ਸੌ ਦੇ ਵਿੱਚੋਂ ਨੱਬੇ ਲੋਕਾਂ ਦੇ ਨਾਲ ਵਿਦੇਸ਼ ਜਾਣ ਦੇ ਲਈ ਵੱਜ ਰਹੀਆਂ ਨੇ ਠੱਗੀਆਂ, ਪਰ ਫਿਰ ਵੀ ਅੱਜ ਕੱਲ੍ਹ ਦੇ ਯੁਵਕ ਵਿਦੇਸ਼ ਜਾਣ ਦੇ ਲਈ ਬਹੁਤ ਹੀ ਹੋਏ ਪਏ ਨੇ ਚਾਹਵਾਨ। ਇੱਥੋਂ ਦੀ ਪੁਲਿਸ ਨੇ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਸਤਾਰਾਂ ਪੁਆਇੰਟ ਸਤਾਸੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਹੇਠ ਇੱਕ ਕੇਸ ਦਰਜ ਕੀਤਾ ਏ। ਪੁਲਿਸ ਥਾਣਾ ਖਨੌਰੀ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪ੍ਰਭੂ ਸਿੰਘ ਵਾਸੀ ਖਨੌਰੀ, ਗੁਰਵਿੰਦਰ ਸਿੰਘ ਉਰਫ ਗਿਆਨੀ ਅਤੇ ਮਨਜਿੰਦਰ ਸਿੰਘ ਵਾਸੀ ਸੀਵਨ ਜ਼ਿਲ੍ਹਾ ਕੈਥਲ ਦੇ ਨਾਲ ਜਾਣ ਪਛਾਣ ਸੀ। ਮਨਜਿੰਦਰ ਸਿੰਘ ਨੇ ਉਸ ਦਾ ਵੀਜ਼ਾ ਲਵਾਉਣ ਦੇ ਲਈ ਏਜੰਟ ਅਜੇ ਨਰਵਾਲ ਵਾਸੀ ਪਿੰਡ ਨਰਵਾਲ ਜ਼ਿਲ੍ਹਾ ਕੈਥਲ ਹਰਿਆਣਾ ਦੇ ਨਾਲ ਗੱਲਬਾਤ ਕਰਵਾ ਦਿੱਤੀ। ਪੁਰਤਗਾਲ ਦੇ ਵੀਜ਼ੇ ਲਈ ਏਜੰਟ ਨੂੰ ਕੁੱਲ ਸਤਾਰਾਂ ਲੱਖ ਸਤਾਸੀ ਹਜ਼ਾਰ ਦੋ ਸੌ ਰੁਪਏ ਦੀ ਅਦਾਇਗੀ ਕੀਤੀ ਗਈ, ਪਰ ਏਜੰਟ ਨੇ ਉਹਨੂੰ ਪਹਿਲਾਂ ਤਾਂ ਥਾਈਲੈਂਡ ਤੇ ਫਿਰ ਰੂਸ ਤੇ ਉਸ ਦੇ ਮਗਰੋਂ ਜੰਗਲਾਂ ਦੇ ਰਾਹੀਂ ਬੇਲਾਰੂਸ ਭੇਜ ਦਿੱਤਾ। ਬੇਲਾਰੂਸ ਤੋਂ ਉਸ ਨੂੰ ਦੁਬਈ ਭੇਜ ਦਿੱਤਾ ਤੇ ਬਾਅਦ ਦੇ ਵਿੱਚ ਉਸ ਨੂੰ ਭਾਰਤ ਬੁਲਾ ਲਿਆ ਤੇ ਉਹਨੂੰ ਪੁਰਤਗਾਲ ਨਹੀਂ ਭੇਜਿਆ ਗਿਆ। ਫਿਰ ਉਸ ਯੁਵਕ ਨੇ ਘਰ ਆ ਕੇ ਪੁਲਿਸ ਥਾਣਾ ਖਨੌਰੀ ਦੇ ਕੋਲ ਏਜੰਟ ਦੇ ਬਾਰੇ ਸ਼ਿਕਾਇਤ ਦਰਜ ਕਰਵਾ ਦਿੱਤੀ ਤੇ ਪੁਲਿਸ ਦੇ ਵੱਲੋਂ ਹੁਣ ਅਗਲੇਰੀ ਜਾਂਚ ਜਾਰੀ ਹੈ।